ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ। ਅੱਜ 17 ਅਕਤੂਬਰ 2025 ਤੇ ਅੱਜ ਵੀਰ ਸਾਈਕਲ ਲੈਣ ਆਇਆ ਆਪਣੇ ਕੋਲੇ ਤੇ ਕਰਦੇ ਆਂ ਗੱਲਬਾਤ ਕਿੱਥੋਂ ਆਏ, ਕਿਹੜਾ ਇਹਨਾਂ ਨੇ ਸਾਈਕਲ ਲਿਆ। ਹਾਂਜੀ ਬਾਈ, ਦੱਸੋ ਜੀ।
ਹਾਂਜੀ ਬਾਈ, ਅਸੀਂ ਰਾਏਕੋਟ ਤੋਂ ਆਏ ਆ ਤੇ ਬਾਈ ਤੋਂ ਸਾਈਕਲ ਲਿਆ ਸਨ ਕ੍ਰਾਸ ਦਾ ਟੇਲ ਹੰਟਰ ਮਾਡਲ, ਤੇ ਬਾਈ ਨੇ ਬਹੁਤ ਵਧੀਆ ਗਾਈਡ ਕਰਿਆ ਗਾ ਵੀ ਕਿਹੜਾ ਸਾਈਕਲ ਕੱਦ ਦੇ ਹਿਸਾਬ ਨਾਲ, ਬੰਦੇ ਦੇ ਵਜਨ ਦੇ ਹਿਸਾਬ ਨਾਲ ਤੇ ਬੰਦੇ ਨੂੰ ਸਾਈਕਲ ਜਿਹੜਾ ਉਹ ਦਿੰਦੇ ਆ।
ਤੇ ਸ਼ੁਕਰੀਆ ਵੀਰੇ ਤੁਹਾਡਾ, ਬਹੁਤ ਬਹੁਤ ਧੰਨਵਾਦ ਜੇ ਵਿਜ਼ਿਟ ਕਰਨ ਲਈ। ਤੇ ਵੀਰ ਨੂੰ ਦਿੱਤਾ 29 ਇੰਚੀ ਵੀਲ ਦੇ ਵਿੱਚ ਸਨ ਕ੍ਰਾਸ ਦਾ ਸਾਈਕਲ ਆ ਤੇ ਅਸੈਸਰੀ ਵਗੈਰਾ ਸਾਰੀ ਟੋਟਲ ਆਪਣੀ ਨਾਲ ਹੁੰਦੀ ਆ। ਆਪਾਂ ਤੋਂ ਇਹ ਜਿਮ ਵਾਲੇ ਵਗੈਰਾ ਹੋਰ ਮੁੰਡੇ ਸਾਰੇ ਜਿਵੇਂ ਲੈ ਕੇ ਜਾਂਦੇ ਆ ਜ਼ਿਆਦਾਤਰ। ਤੇ ਬਹੁਤ ਬਹੁਤ ਧੰਨਵਾਦ ਵੀਰੇ। ਉੱਪਰ ਦੀ ਨਾ ਜਾਣਾ ਵੀਰੇ।
ਐਂ ਟੇਢਾ ਪਾ ਲਾ, ਐਂ ਟੇਢਾ ਕਰ ਲਾ।
ਹਾਂ ਹਾਂ, ਟੇਢਾ ਕਰਕੇ।
ਦੇਖ ਪਤਾ ਉਰੇ ਆ ਮੂਹਰਲਾ ਪਾਸਾ, ਹਾਂ ਹਾਂ।
ਉੱਪਰ ਦੀ ਹੋ ਵੀਰੇ ਮਾੜਾ ਜਿਹਾ।
ਮੂਹਰਿਓਂ ਫੜ ਲਾ।
ਆ ਫੜੀ।
ਚਲੋ ਜੀ।
ਆ ਲੰਘਾ ਦੇ ਆ ਮੂਹਰੇ ਪੈਡਲ, ਪੈਡਲ ਸੀਟ ਤੇ ਤਾਂ ਕਹਾਂ ਲੰਘਾ।
ਆਹਾਂ ਜੀ।
ਹਾਂ ਹਾਂ।
ਇਹ ਲੰਘਣਾ ਨਹੀਂਗਾ।
ਤਾਂ ਚੱਕ ਲੰਘੂਗਾ।
ਜੀ ਤਾਂ ਫੜ, ਲੰਘਣਾ ਨਹੀਂ।
ਸੀਟਾਂ ਹੋਰ ਕਰ ਦਿੰਦੇ ਆ, ਮੂਹਰ ਨੂੰ ਕਰੀਏ ਸੀਟਾਂ।
ਨਹੀਂ, ਤੇਰਾ ਉਹਨੂੰ ਪਰੇ ਕਰ ਲੈ ਇੱਕ ਵਾਰ। ਮੂਹਰੇ ਚੱਕ, ਮੂਹਰੋਂ ਚੱਕ।
ਡਿੱਗਦੀ ਸੀਗੀ ਇਹ?
ਹਾਂ, ਸੀਟ ਡਿੱਗਦੀ।
ਮੈਨੂੰ ਤਾਂ ਪਤਾ ਹੀ ਨਹੀਂ, ਇਹ ਤਾਂ ਕਦੇ ਪੰਗਾ ਲਿਆ ਹੀ ਨਹੀਂ।
ਨਹੀਂ, ਆ ਡਿੱਗ ਜਾਣੀ।
ਮੂਹਰੋਂ ਚੱਕ।
ਕੱਢੀਏ ਫਿਰ, ਕੱਢ ਲੈਂਦੇ ਆ ਬਾਹਰ।
ਨਾ, ਆਹ ਮਗਰ ਨੂੰ ਕਰ ਪਿੱਛੇ।
ਫਿਰ ਸੱਟ ਕੇ ਦੇਖ ਲੈਂਦੇ ਆ ਨਾ।
ਪਿੱਛੇ ਨੂੰ ਕਰ ਮੰਨ।
ਹਾਂ।
ਹਾਂ, ਘੁਮਾ ਹੁਣ ਇਹਨੂੰ।
ਖੜ ਜੀ।
ਖੜ ਜਾ, ਖੜ ਜਾ।
ਉਹਦੇ।
ਇਹ ਤਾਂ ਉਹ ਮੂਹਰੇ ਧਰ ਦੇ ਉੱਤੇ।
ਇੱਧਰ ਤੇ ਦੇ।
ਜਾਂ ਰਹਿਣ ਦੋ।
ਚਲ ਐਂ ਵੀ।
ਮਾੜਾ ਜਿਹਾ ਬੰਨ ਲਾ ਦੇ।
ਹੈਂ?
ਬੰਨ ਲਾ ਦੇ।
ਰਬੜ ਹੀ ਆਈ ਆ ਤਾਂ।
ਹਾਂ, ਹੌਲੀ ਹੌਲੀ, ਸੀਸਾ ਨਾ ਟੁੱਟ ਜਾਏ ਨਾ। ਆਪਾਂ ਸੱਟੀ
ਮਗਰ ਤਾਂ ਆਉਂਦਾ ਨਹੀਂਗਾ ਮੋਟਰਸਾਈਕਲ, ਆਹੀ ਪਰੇ ਕਰ ਦੇ ਚੱਕ ਕੇ ਬਸ।
ਮੂਹਰੋਂ ਸੀਟ ਸੀਟਾਂ ਕਰ ਲਓ। ਹਾਂ, ਹੌਲੀ ਸੀਟ ਅੱਗੇ ਕਰ ਲਓ ਕੋਈ ਨੀ।
ਉਹ ਦੂਜੀ ਸੀਟ ਕਰ ਲਾ ਖੱਬੇ ਪਾਸੇ ਵਾਲੀ।
ਥੋੜੀ ਜਿਹੀ ਕਰ ਲਓ ਬਸ, ਥੋੜੀ ਜਿਹੀ। ਹਾਂ, ਚੱਕ ਕੇ ਗਾਹਾਂ ਕਰ ਲਓ। ਆ ਗਿਆ, ਆ ਗਿਆ। ਦੇਖੋ ਪੁੱਤ ਪਰਾਂ ਹੋ। ਆ ਗਈ ਬਾਈ।
ਲੱਗ ਗਈ।